ਇਹ ਜੀ ਧੂਰੀ ਲਾਈਨ ਤੇ ਸ਼ਮਸ਼ਾਨ ਘਾਟ ਹੈ ਜੀ ਪਿੱਛੇ, ਉੱਥੇ ਇਹਨਾਂ ਨੇ ਸ਼ਮਸ਼ਾਨ ਘਾਟ ਦੇ ਅੰਦਰ ਹੀ gurdwara sahib ਬਣਿਆ ਹੋਇਆ ਜੀ, ਉੱਥੇ ਚੋਰੀ ਕੀਤੀ ਆ। ਸਾਨੂੰ ਪਿਛਲੇ ਕੱਲ੍ਹ ਹੀ gurdwara sahib ਦੇ ਪ੍ਰਧਾਨ ਜੀ ਨੇ ਆ ਕੇ ਦੱਸਿਆ ਜੀ। ਅਸੀਂ ਮੌਕੇ ਤੇ ਕਾਰਵਾਈ ਸਾਰੀ ਕਰਕੇ ਜੀ CCTV ਕੈਮਰਿਆਂ ਦੀ ਮਦਦ ਦੇ ਨਾਲ ਜੀ ਬੰਦੇ ਆਇਡੈਂਟੀਫਾਈ ਕਰਕੇ ਕੱਲ੍ਹ ਹੀ 2 ਫੜ ਲਏ ਆ ਜੀ।
ਤੇ ਕਿੰਨੇ ਸੀਗੇ ਇਹ?
ਇਹ 3 ਸੀ ਜੀ, ਜਿਨ੍ਹਾਂ ਚੋਂ 2 ਅਸੀਂ ਫੜ ਲਏ ਆ, ਤੀਜਾ ਵੀ ਆਇਡੈਂਟੀਫਾਈ ਆ, ਸਾਨੂੰ ਘਰ ਦਾ ਹੀ ਪਤਾ, ਘਰ ਹੈ ਨਹੀਂ, ਅਸੀਂ ਇੱਕ ਅੱਧੇ ਦਿਨ ਚੋਂ ਵੀ ਰਾਉਂਡ ਅਪ ਕਰ ਲੈਣਾ ਜੀ, ਫੜ ਲੈਣਾ ਜੀ ਉਹ ਵੀ।
ਕਿੱਥੇ ਦੇ ਰਹਿਣ ਵਾਲੇ ਨੇ?
ਇਹ ਜੀ ਜਿਹੜੇ 2 ਅਸੀਂ ਫੜੇ ਆ, ਇੱਕ ਯੂਪੀ ਦਾ ਜੀ ਤੇ ਇੱਕ ਬਿਹਾਰ ਦਾ।
ਨਸ਼ਾ ਨੁਸ਼ਾ ਵੀ ਕਰਦੇ ਕੋਈ?
ਇਹ ਨਸ਼ੇ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਜੀ।
ਤੇ ਕਿੰਨੀ ਅਮਾਉਂਟ ਸੀ?
ਇਹ ਅਸੀਂ 4130 ਕੁ ਰੁਪਏ ਰਿਕਵਰ ਇਹਨਾਂ ਤੋਂ ਕਰ ਲਿਆ ਜੀ। ਇਹ ਅਨਪੜ੍ਹ ਹੈਗੇ ਜੀ, ਇਹਨਾਂ ਨੂੰ ਜਿੰਨੇ ਜਿੰਨੇ ਫੜੇ ਇਹਨਾਂ ਨੇ ਲੈ ਕੇ ਤੁਰ ਪਏ ਜੀ। ਹੁਣ ਤੀਜਾ ਫੜਾਂਗੇ ਜੀ, ਬਾਕੀ ਕੁਛ ਉਹ ਤੋਂ ਵੀ ਪੈਸੇ ਰਿਕਵਰ ਹੋਣਗੇ ਜੀ।
ਸਰ, ਜਿਵੇਂ ਦੇਖਿਆ ਜਾਂਦਾ ਹੋਰ ਪਾਸੇ ਤਾਂ ਚੋਰੀਆਂ ਕਰਦੇ, ਪਰ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ।
ਇਹਨਾਂ ਨੇ ਜੀ ਇੱਕ ਦੇਖੋ ਸ਼ਮਸ਼ਾਨ ਘਾਟ ਹੋਵੇ, ਉਹਦੇ ਅੰਦਰ ਹੀ gurdwara sahib ਹੋਵੇ, ਹਾਂਜੀ, ਉਹਨਾਂ ਨੂੰ ਵੀ ਇਹਨਾਂ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ, ਉਹਨੂੰ ਵੀ ਨਹੀਂ ਬਖਸ਼ਿਆ ਜੀ। ਇਹ ਰੱਬ ਦਾ ਕੋਈ ਖੌਫ ਨਹੀਂ ਇਹਨਾਂ ਲੋਕਾਂ ਦੇ ਅੰਦਰ ਜੀ, ਇਹਨਾਂ ਚੋਰਾਂ ਦੇ ਵਿੱਚ ਪਰਮਾਤਮਾ ਨਾਂ ਦਾ ਹੈ ਨਹੀਂ ਕੋਈ ਵੀ। ਇਹ ਅਸੀਂ ਬਹੁਤ ਹਿੰਮਤ ਦੇ ਨਾਲ ਜੀ ਇਹ ਫੜ ਲਿਆ ਜੀ। ਅਸੀਂ 12 ਘੰਟੇ ਦੇ ਵਿੱਚ ਵਿੱਚ ਹੀ ਅਸੀਂ ਫੜ ਲਏ ਤੇ ਰਿਕਵਰੀ ਕਰ ਲਈ ਹੈ ਜੀ। ਇਹ ਜੀ ਧੂਰੀ ਲਾਈਨ ਤੇ ਸ਼ਮਸ਼ਾਨ ਘਾਟ ਹੈ ਜੀ ਪਿੱਛੇ, ਉੱਥੇ ਇਹਨਾਂ ਨੇ ਸ਼ਮਸ਼ਾਨ ਘਾਟ ਦੇ ਅੰਦਰ ਹੀ gurdwara sahib ਬਣਿਆ ਹੋਇਆ ਜੀ, ਉੱਥੇ ਚੋਰੀ ਕੀਤੀ ਆ। ਸਾਨੂੰ ਪਿਛਲੇ ਕੱਲ੍ਹ ਹੀ gurdwara sahib ਦੇ ਪ੍ਰਧਾਨ ਜੀ ਨੇ ਆ ਕੇ ਦੱਸਿਆ ਜੀ। ਅਸੀਂ ਮੌਕੇ ਤੇ ਕਾਰਵਾਈ ਸਾਰੀ ਕਰਕੇ ਜੀ CCTV ਕੈਮਰਿਆਂ ਦੀ ਮਦਦ ਦੇ ਨਾਲ ਜੀ ਬੰਦੇ ਆਇਡੈਂਟੀਫਾਈ ਕਰਕੇ ਕੱਲ੍ਹ ਹੀ 2 ਫੜ ਲਏ ਆ ਜੀ।
ਤੇ ਕਿੰਨੇ ਸੀਗੇ ਇਹ?
ਇਹ 3 ਸੀ ਜੀ, ਜਿਨ੍ਹਾਂ ਚੋਂ 2 ਅਸੀਂ ਫੜ ਲਏ ਆ, ਤੀਜਾ ਵੀ ਆਇਡੈਂਟੀਫਾਈ ਆ, ਸਾਨੂੰ ਘਰ ਦਾ ਹੀ ਪਤਾ, ਘਰ ਹੈ ਨਹੀਂ, ਅਸੀਂ ਇੱਕ ਅੱਧੇ ਦਿਨ ਚੋਂ ਵੀ ਰਾਉਂਡ ਅਪ ਕਰ ਲੈਣਾ ਜੀ, ਫੜ ਲੈਣਾ ਜੀ ਉਹ ਵੀ।
ਕਿੱਥੇ ਦੇ ਰਹਿਣ ਵਾਲੇ ਨੇ?
ਇਹ ਜੀ ਜਿਹੜੇ 2 ਅਸੀਂ ਫੜੇ ਆ, ਇੱਕ ਯੂਪੀ ਦਾ ਜੀ ਤੇ ਇੱਕ ਬਿਹਾਰ ਦਾ।
ਨਸ਼ਾ ਨੁਸ਼ਾ ਵੀ ਕਰਦੇ ਕੋਈ?
ਇਹ ਨਸ਼ੇ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਜੀ।
ਤੇ ਕਿੰਨੀ ਅਮਾਉਂਟ ਸੀ?
ਇਹ ਅਸੀਂ 4130 ਕੁ ਰੁਪਏ ਰਿਕਵਰ ਇਹਨਾਂ ਤੋਂ ਕਰ ਲਿਆ ਜੀ। ਇਹ ਅਨਪੜ੍ਹ ਹੈਗੇ ਜੀ, ਇਹਨਾਂ ਨੂੰ ਜਿੰਨੇ ਜਿੰਨੇ ਫੜੇ ਇਹਨਾਂ ਨੇ ਲੈ ਕੇ ਤੁਰ ਪਏ ਜੀ। ਹੁਣ ਤੀਜਾ ਫੜਾਂਗੇ ਜੀ, ਬਾਕੀ ਕੁਛ ਉਹ ਤੋਂ ਵੀ ਪੈਸੇ ਰਿਕਵਰ ਹੋਣਗੇ ਜੀ।
ਸਰ, ਜਿਵੇਂ ਦੇਖਿਆ ਜਾਂਦਾ ਹੋਰ ਪਾਸੇ ਤਾਂ ਚੋਰੀਆਂ ਕਰਦੇ, ਪਰ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ।
ਇਹਨਾਂ ਨੇ ਜੀ ਇੱਕ ਦੇਖੋ ਸ਼ਮਸ਼ਾਨ ਘਾਟ ਹੋਵੇ, ਉਹਦੇ ਅੰਦਰ ਹੀ gurdwara sahib ਹੋਵੇ, ਹਾਂਜੀ, ਉਹਨਾਂ ਨੂੰ ਵੀ ਇਹਨਾਂ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ, ਉਹਨੂੰ ਵੀ ਨਹੀਂ ਬਖਸ਼ਿਆ ਜੀ। ਇਹ ਰੱਬ ਦਾ ਕੋਈ ਖੌਫ ਨਹੀਂ ਇਹਨਾਂ ਲੋਕਾਂ ਦੇ ਅੰਦਰ ਜੀ, ਇਹਨਾਂ ਚੋਰਾਂ ਦੇ ਵਿੱਚ ਪਰਮਾਤਮਾ ਨਾਂ ਦਾ ਹੈ ਨਹੀਂ ਕੋਈ ਵੀ। ਤੇ ਅਸੀਂ ਬਹੁਤ ਹਿੰਮਤ ਦੇ ਨਾਲ ਜੀ ਇਹ ਫੜ ਲਿਆ ਜੀ। ਅਸੀਂ 12 ਘੰਟੇ ਦੇ ਵਿੱਚ ਵਿੱਚ ਹੀ ਅਸੀਂ ਫੜ ਲਏ ਤੇ ਰਿਕਵਰੀ ਕਰ ਲਈ ਹੈ ਜੀ।